ਦਾ ਵੀ ਧੰਨਵਾਦ ਔਰ ਵਿਸ਼ੇਸ਼ ਕਰਕੇ ਇਸ ਵਾਸਤੇ ਵੀ ਕਿ ਮੈਨੂੰ ਉਪਰਾਲਾ ਹੈ, ਮੈਂ ਜਿੱਥੇ
ਅੱਜ ਖੇਤੀਬਾੜੀ ਵਿਭਾਗ ਦੇ ਅਫਸਰ ਸਾਹਿਬਾਨ ਜਿਹੜੇ ਐਸਸੀਬੀਸੀ ਯੂਨੀਵਰਸਿਟੀ ਨਾਲ ਸੰਬੰਧ ਰੱਖਦੇ ਨੇ, ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਜਿਹੜਾ ਆ ਉਹ ਮਨਾਇਆ। ਪੂਰੇ ਪੰਜਾਬ ਦਾ ਜਿਹੜਾ ਖੇਤੀਬਾੜੀ ਵਿਭਾਗ ਹੈ, ਅੱਜ ਇੱਥੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਪੁੱਜਾ। ਔਰ ਇੱਕ ਬਹੁਤ ਵੱਡੀ ਜਿਹੜੀ ਕਮੀ ਆ, ਜਦੋਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 1962 ਤੋਂ ਬਣੀ ਆ, ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜਾ ਰਿਜ਼ਰਵੇਸ਼ਨ ਦੀ ਜਿਹੜੀ ਨੀਤੀ ਆ, ਉਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅੱਜ ਤੱਕ ਉਹਨੂੰ ਫੋਲੋ ਨਹੀਂ ਕੀਤਾ ਗਿਆ। ਇੱਦਾਂ ਦੀ ਗੱਲ ਇਸ ਐਸੋਸੀਏਸ਼ਨ ਵੱਲੋਂ ਮੇਰੇ ਧਿਆਨ 'ਚ ਲਿਆਂਦੀ ਗਈ। ਔਰ ਦੂਸਰੀ ਜਿਹੜੀ ਇਹ ਗੱਲ ਲਿਆਂਦੀ ਗਈ ਕਿ ਜਿਹੜੀ ਪ੍ਰਮੋਸ਼ਨ ਦੇ ਵਿੱਚ ਜਿਹੜੀ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਪਾਲਿਸੀ ਆ, ਉਹ ਵੀ ਜਿਹੜੀ ਪਾਲਿਸੀ ਆ ਵਾਇਲੇਸ਼ਨ ਆਫ ਕਨਸਟੀਟਿਊਸ਼ਨ ਹੈ। ਇਹ ਮਾਮਲਾ ਵੀ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਔਰ ਇਸ ਸੰਬੰਧੀ ਜਿਹੜਾ ਹੈਗਾ ਅਸੀਂ ਭਰੋਸਾ ਦਵਾਉਂਦੇ ਹਾਂ, ਖੇਤੀਬਾੜੀ ਵਿਭਾਗ ਦੇ ਵਿੱਚ ਜਿਹੜੀ ਇਹ ਪ੍ਰਮੋਸ਼ਨ ਨੂੰ ਲੈ ਕੇ ਜਿਹੜੀ ਇਰਰੈਗੂਲਰਿਟੀਜ਼ ਇਹਨਾਂ ਧਿਆਨ 'ਚ ਲਿਆਂਦੀਆਂ, ਉਹਦੀ ਅਸੀਂ ਪੜਤਾਲ ਕਰਾਂਗੇ ਔਰ ਪੜਤਾਲ ਕਰਨ ਉਪਰੰਤ ਜਿਹੜਾ ਸਰਕਾਰ ਦੇ ਧਿਆਨ ਦੇ ਵਿੱਚ ਜੇ ਕੋਈ ਮਾਮਲਾ ਆਊਗਾ, ਉਹਨੂੰ ਲਿਆ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।